ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਸ਼ਰਨਜੀਤ ਸਿੰਘ, ਆਪ ਜੀ ਦਾ ਨਿਮਾਣਾ ਛੋਟਾ ਵੀਰ, ਅੱਜ ਫੇਰ ਆਪ ਜੀ ਦੇ ਅੱਗੇ ਆਪਣੀ ਕਵਿਤਾ ਸਾਂਝੀ ਕਰਨ ਲੱਗਾ ਹਾਂ। ਉਮੀਦ ਹੈ ਆਪ ਜੀ ਨੂੰ ਚੰਗਾ ਲੱਗੇਗਾ ਅਤੇ ਆਪ ਮੇਰੀਆਂ ਕਮੀਆਂ ਵੱਲ ਮੇਰਾ ਧਿਆਨ ਦਿਵਾਓਗੇ। ਇਹ ਕਵਿਤਾ 2013 ਦੇ 11ਵੇਂ ਮਹੀਨੇ ਵਿੱਚ ਲਿਖੀ ਗਈ ਸੀ। ਕਵਿਤਾ ਦਾ ਸਿਰਲੇਖ ਕੋਈ ਨਹੀਂ ਹੈ ਜੀ, ਅਤੇ ਇਸ ਕਵਿਤਾ ਨੂੰ ਗ਼ਜ਼ਲ ਨਾਮ ਨਾਲ ਜਾਣਿਆ ਜਾਂਦਾ ਹੈ। ਗ਼ਜ਼ਲ ਦਾ ਪਹਿਲਾ ਸ਼ੇਰ ਮਤਲਾ ਹੁੰਦਾ ਹੈ। ਸੋ ਗ਼ਜ਼ਲ ਦਾ ਮਤਲਾ ਹੈ: ਕੀ ਸੀ ਮੇਰੇ ਕੋਲ ਜਾਂ ਹੈ ਜੋ ਆਖਰ ਖੋਹ ਲਵਾਂਗਾ। ਕੀ ਸੀ ਮੇਰੇ ਕੋਲ ਜਾਂ ਹੈ ਜੋ ਆਖਰ ਖੋਹ ਲਵਾਂਗਾ, ਕੁਝ ਮਿਲਿਆ ਤਾਂ ਸ਼ੁਕਰ ਵਿੱਚ ਰੋ ਲਵਾਂਗਾ। ਕੀ ਸੀ ਮੇਰੇ ਕੋਲ ਜਾਂ ਹੈ ਜੋ ਆਖਰ ਖੋਹ ਲਵਾਂਗਾ, ਕੁਝ ਮਿਲਿਆ ਤਾਂ ਸ਼ੁਕਰ ਵਿੱਚ ਰੋ ਲਵਾਂਗਾ। ਤੇਰੇ ਦਰ ਤੇ ਆਏ ਹਾਂ ਖੈਰਾਤੀ ਬਣ ਕੇ, ਤੇਰੇ ਦਰ ਤੇ ਆਏ ਹਾਂ ਖੈਰਾਤੀ ਬਣ ਕੇ, ਪਿਆਰ ਦੇ ਦੁਰਕਾਰ ਦੇ ਜੋ ਦੇ ਉਹ ਲਵਾਂਗਾ। ਦਰ ਤੇਰੇ ਤੇ ਆਏ ਹਾਂ ਖੈਰਾਤੀ ਬਣ ਕੇ, ਪਿਆਰ ਦੇ ਦੁਰਕਾਰ ਦੇ ਜੋ ਦੇ ਉਹ ਲਵਾਂਗਾ। ਤੂੰ ਮੇਰੇ ਖੇਤਾਂ ਤੇ ਵਰ ਜਾਂ ਨਾ ਵਰ ਤੇਰੀ ਖੁਸ਼ੀ। ਤੂੰ ਮੇਰੇ ਖੇਤਾਂ ਤੇ ਵਰ ਜਾਂ ਨਾ ਵਰ ਤੇਰੀ ਖੁਸ਼ੀ, ਬੀਜ ਇੰਤਜ਼ਾਰ ਦੇ ਪਰ ਮੈਂ ਬੋ ਲਵਾਂਗਾ। ਨਾ ਫਾਸਲਾ ਹੀ ਦੂਰ ਹੋ ਸਕੇਗਾ ਵਿਚਕਾਰ ਦਾ, ਨਾ ਔਕਾਤ ਹੀ ਇੰਨੀ ਕਿ ਚੰਨ ਛੋਹ ਲਵਾਂਗਾ। ਜੇ ਨਾ ਮਨਜ਼ੂਰ ਹੋਈਆਂ ਅਰਜ਼ੀਆਂ ਬੀਮਾਰ ਦੀਆਂ, ਚੁੱਪ ਕਰਕੇ ਇੱਥੋਂ ਰੁਖ਼ਸਤ ਹੋ ਲਵਾਂਗਾ। ਕੋਈ ਮੇਰਾ ਨਹੀਂ ਤਾਂ ਕੀ, ਮੈਂ ਤਾਂ ਸਭ ਦਾ ਹਾਂ। ਕੋਈ ਮੇਰਾ ਨਹੀਂ ਤਾਂ ਕੀ, ਮੈਂ ਤਾਂ ਸਭ ਦਾ ਹਾਂ। ਬੇਗਾਨਾ ਹੋਣ ਦਾ ਇਲਜ਼ਾਮ ਭਲਾ ਮੈਂ ਕਿਉਂ ਲਵਾਂਗਾ। ਹਸਰਤਾਂ ਦੇ ਕੁਝ ਦੀਵੇ ਰੋਸ਼ਨ ਕਰਨ ਲਈ, ਸੋਚਦਾਂ ਕਿ ਸੂਰਜ ਤੋਂ ਉਧਾਰੀ ਲੋਅ ਲਵਾਂਗਾ। ਕੀ ਸੀ ਮੇਰੇ ਕੋਲ ਜਾਂ ਹੈ ਜੋ ਆਖਰ ਖੋਹ ਲਵਾਂਗਾ। ਕੁਝ ਮਿਲਿਆ ਤਾਂ ਸ਼ੁਕਰ ਵਿੱਚ ਰੋ ਲਵਾਂਗਾ। ਕੁਝ ਮਿਲਿਆ ਤਾਂ ਸ਼ੁਕਰ ਵਿੱਚ ਰੋ ਲਵਾਂਗਾ। ਧੰਨਵਾਦ।